ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਮੇਰੇ ਵੀਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਤੇ ਆਪ ਅੱਜ ਪਹੁੰਚ ਚੁੱਕੇ ਹਾਂ ਪਿੰਡ ਵਲਟੋਹਾ ਦੇ ਵਿੱਚ ਬਾਈ ਜੈਮਲ ਸਿੰਘ ਦੇ ਘਰ, ਤਹਿਸੀਲ ਇਹਨੂੰ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਸੱਜਣੋ। ਤੇ ਜਿਹੜੀ ਆਪਾਂ ਚਵਾਈ ਵੀ ਕਰਵਾ ਕੇ ਦਿਖਾਉਣੇ ਭੈਣ ਭਰਾਵਾਂ ਨੂੰ, ਠੀਕ ਹੈ ਜੀ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ।
ਕੀ ਨਾਮ ਹੈ?
ਜੈਮਲ ਸਿੰਘ।
ਠੀਕ ਹੈ, ਪਿੰਡ?
ਵਲਟੋਹਾ।
ਜ਼ਿਲ੍ਹਾ ਤਹਿਸੀਲ?
ਤਰਨਤਾਰਨ।
Mobile number?
9592255713।
ਠੀਕ ਹੈ ਜੀ। ਤੇ ਇਹ ਕਿੰਨਵਾਂ ਸੂਆ ਆ ਗਈ ਵੀਰ?
ਦੂਜਾ।
ਦੂਜਾ ਸੂਆ ਹਨਾ। ਮਗਰ ਕੱਟੀ?
ਮਗਰ ਕੱਟੀ।
ਨੀਲੀ ਚ ਆ ਗਈ।
ਨੀਲੀ।
ਤੇ ਕਿੰਨਾ ਦੁੱਧ ਮੌਕੇ ਦਾ?
13 ਲੀਟਰ।
13 ਕਿਲੋ। ਆਪਾਂ ਧਾਰਾਂ ਵੀ ਮਰਵਾ ਕੇ ਦਿਖਾ ਦਈਏ ਹਨਾ।
ਹਾਂ, ਮਰਵਾ ਮਰਵਾ।
ਠੀਕ ਆ। ਤੇ ਲਓ ਭਾਈ ਸੱਜਣੋ, 13 ਕਿਲੋ ਦੁੱਧ ਆ ਤੇ ਖੋਲ ਕੇ ਤੋਰਾ ਤਾਰਾ ਤੁਹਾਨੂੰ ਕਰਾਉਣੇ ਚੈੱਕ। ਠੀਕ ਆ ਜੀ। ਮਗਰ ਕੱਟੀ ਆ ਗਈ ਜਿਹੜੀ ਨੀਲੀ ਰਾਵੀ ਦੀ। ਤੇ ਆਓ ਲਓ ਭਈ ਸੱਜਣੋ, ਤੋਰਾ ਤਾਰਾ ਖੋਲ ਕੇ ਤੇ ਤੁਹਾਨੂੰ ਕਰਾ ਦਿੰਦੇ ਚੈੱਕ, ਤੇ ਫਿਰ ਆਪਾਂ ਤੁਹਾਨੂੰ ਧਾਰਾਂ ਵੀ ਮਰਵਾ ਕੇ ਦਿਖਾਉਣੇ ਆ। ਠੀਕ ਆ ਜੀ। ਬਾਕੀ ਕੱਦ ਕਾਠ ਲੋ ਹਿਸਾਬ ਲਾਈਏ ਤੇ ਵੱਡੀ ਆ, ਛੋਟੀ ਨਹੀਂ ਜੇ ਕੱਦ ਕਾਠ ਦੀ। ਤੇ ਦੁੱਧ ਹੈਗਾ ਜੇ 13 ਕਿਲੋ ਦੱਸ ਰਹੇ। ਲਾਇਓ ਵੀਰ ਜੀ। ਲਓ ਜੀ। ਲਓ ਜੀ, ਕੱਦ ਵਜਨ ਵੀ ਪੂਰਾ ਸੋਹਣਾ। ਤੇ ਮਗਰ ਜਿਹੜੀ ਕੱਟੀ ਆ ਗਈ, ਧਾਰਾਂ ਮਰਵਾ ਕੇ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਕੱਟੀ ਵੀ ਜਿਹੜੀ ਆਪਾਂ ਛੱਡ ਕੇ ਤੇ ਧਾਰਾਂ ਮਰਵਾ ਕੇ ਤੁਹਾਨੂੰ ਲਾਈਵ ਚਵਾਈ ਦਿਖਾਉਣੇ ਆ। ਬਾਕੀ ਮੈਂਹ ਸੋਹਣੀ ਆ, ਜਿਹਨੇ ਘਰੇ ਰੱਖਣੀ ਆ ਉਹਨੂੰ ਹਰਿਆਣੇ ਜਾਣ ਦੀ ਲੋੜ ਨਹੀਂ ਆ। ਠੀਕ ਆ ਜੀ। ਬਾਈ ਜੈਮਲ ਸਿੰਘ ਦੇ ਘਰੋਂ ਖਰੀਦਦਾਰੀ ਕਰ ਲਓ, ਕਿਉਂਕਿ ਹਰਿਆਣੇ ਵਰਗੀ ਆ। ਲਓ ਭਾਈ ਸੱਜਣੋ, ਥਣ ਥੁਣ ਤੇ ਬੜਾ ਸੋਹਣਾ ਮੈਂਹ ਨੇ ਕੱਢਿਆ, ਦੇਖ ਸਕਦੇ ਜੀ, ਕੱਲਾ ਕੱਲਾ ਥਣ ਜੀ। ਠੀਕ ਆ। ਲਓ ਜੀ, ਮਾਤਾ ਜੀ ਚਵਾਈ ਕਰਕੇ ਆਪਾਂ ਨੂੰ ਦਿਖਾਊਗੀ ਤੇ ਫਿਰ ਤੁਹਾਨੂੰ ਦਿਖਾਉਣੇ ਆ ਸਾਰੀ ਚਵਾਈ ਇਹਦੀ ਪ੍ਰੋਪਰ। ਲਓ ਜੀ, ਮਗਰਲੀ ਸਾਈਡ ਦੀ ਚਵਾਈ ਜਿਹੜੀ ਸ਼ੁਰੂ ਕਰਤੀ ਆ, ਦੇਖ ਸਕਦੇ ਜੀ। ਠੀਕ ਆ। ਲਓ ਜੀ, ਚਵਾਈ ਬਹੁਤ ਸੋਹਣੀ ਆ ਤੇ ਮਗਰ ਵੀ ਜਿਹੜੀ ਕੱਟੀ ਸੱਜਣੋਂ ਆ ਗਈ ਆ। ਠੀਕ ਹੈ ਜੀ। ਮਾਤਾ ਕਰਕੇ ਚਵਾਈ ਵਿਖਾਉਣ ਡਈ ਆ। ਲਓ ਜੀ, ਲਓ ਜੀ, ਬਾਲਟੀ ਜਿਹੜੀ ਆ ਮਿੰਟੋ ਮਿੰਟ ਹੀ ਜਿਹੜੀ ਸੱਜਣੋ ਤਾਂਹ ਨੂੰ ਆਉਂਦੀ ਆ। ਠੀਕ ਹੈ ਜੀ, ਦੇਖ ਸਕਦੇ ਜੀ। ਚਵਾਈ ਵੀ ਬੜੀ ਸਾਫ਼ ਆ ਝੋਟੀ ਦੀ। ਠੀਕ ਆ। ਲਓ ਜੀ, ਲਓ ਜੀ। ਲਓ ਜੀ, ਚੁਆਈ ਕਰਾਤੀ ਆ ਤੇ ਬੱਚੇ ਨੂੰ ਜਿਹੜਾ ਮਗਰੋਂ ਛੱਡਤਾ ਆਪਾਂ। ਠੀਕ ਆ ਜੀ, ਤੇ ਚੁਆਈ ਬੜੀ ਸੋਹਣੀ ਲੱਗੀ ਆ। ਬਾਈ ਜੈਮਲ ਸਿੰਘ, ਗੱਲ ਰਹਿ ਗਈ ਹੁਣ ਰੇਟ ਦੀ।
ਹਾਂਜੀ।
ਕਿੰਨੇ ਦੀ ਆਪਾਂ ਫਿਕਸ ਦੇ ਦਾਂਗੇ?
ਦੇ ਦਾਂਗੇ ਜਿੰਨੇ ਦੀ ਕਹੋਗੇ।
ਨਹੀਂ, ਫੇਰ ਵੀ ਕਿੰਨਾ ਮੁੱਲ?
ਰੇਟ ਆਪਣਾ 1.5 ਹੈ।
ਕਿੰਨੇ ਦੀ ਦੇ ਦਈਏ?
ਪੂਰੇ ਲੱਖ ਦੀ ਦੇ ਦਾਂਗੇ।
ਨਹੀਂ, ਹੋਰ ਕਰੀਏ।
ਚੱਲ ਛੱਡ ਦਾਂਗੇ।
5000 ਛੱਡ ਦਈਏ।
ਇਹ ਮਾਂ ਛੋੜ ਹੀ ਹੋਣੀ ਉਹਦੇ ਵਿੱਚ।
ਆ ਠੀਕ ਆ, 95 ਦੀ ਮਿਲ ਜੂਗੀ, ਹਨਾ?
ਹਾਂ, ਛੋੜ ਹੀ ਹੋਣੀ ਉਹਦੇ ਵਿੱਚ।
ਦੁੱਧ ਦੀ ਆਪਾਂ ਚਵਾਈ ਵਿਖਾਤੀ ਆ। ਲਓ ਭਈ ਸੱਜਣੋ, ਦੁੱਧ ਦੀ ਚਵਾਈ ਵਿਖਾਤੀ ਆ। ਤੇ ਇਹ 95,000 ਦੀ ਝੋਟੀ ਮਿਲ ਜੂਗੀ, 13 ਕਿੱਲੋ ਦੁੱਧ ਦੱਸ ਰਹੇ ਆ। ਆਪਣੀ ਨਿਰਖ ਪਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।